ਸਤਿ ਸ਼੍ਰੀ ਅਕਾਲ ਜੀ। ਸ਼੍ਰੀ ਮੁਕਤਸਰ ਸਾਹਿਬ ਸ਼ਹਿਰੀ ਖੇਤਰ ਦੇ ਨਿਵਾਸੀਆਂ ਦਾ ਮੈਂ ਇਸ ਵੇਲੇ ਇਹ ਸ਼ਾਂਤ ਸਥਾਨਕ ਸ਼ਹਿਰ ਦੇ ਕੋਟਕਪੂਰਾ ਰੋਡ ਤੋਂ ਸਵਾਗਤ ਕਰਦਾ ਹਾਂ। ਤਾਂ ਵੀਰੋ, ਬੀਤੇ ਕੱਲ ਤੁਹਾਨੂੰ ਇੱਕ ਚਾਈਨੀਜ਼ ਫੂਡ ਕਾਰਨਰ ਦੇ ਵੱਲੋਂ ਪਰੋਸੀ ਜਾ ਰਹੀ ਗੰਦਗੀ ਦਾ ਸਿੱਧਾ ਪ੍ਰਸਾਰਣ ਦਿਖਾਇਆ ਸੀ। ਬਿਲਕੁਲ ਆ ਉਹੀ ਜਗ੍ਹਾ ਹੈ ਜਿਹੜੀ ਤੁਸੀਂ ਮੇਰੇ ਨਾਲ ਕੈਮਰਾ ਸਕਰੀਨ ਤੇ ਦੇਖਣ ਡਏ ਜੇ। ਆ ਉਹੀ ਡਾਇਗਰਾਮ ਹੈ ਜਿਸ ਵਿੱਚ ਸਹਿਯੋਗ ਦਿਓ ਸ਼੍ਰੀ ਮੁਕਤਸਰ ਸਾਹਿਬ। ਇੱਥੇ ਖੜਾ ਇੱਕ ਇਹਨਾਂ ਦਾ ਨੇਪਾਲੀ ਜਾਂ China made, I don't know whatever, ਇੱਕ ਬੰਦਾ ਇਹਨਾਂ ਦਾ ਖੜਾ ਬਰਤਨ ਮਾਂਜਣ ਡਿਆ ਸੀ। ਥੱਲੇ ਸੀਵਰ ਦਾ ਪਾਣੀ ਹੈਗਾ ਜੀ ਤੇ ਉੱਤੋਂ ਉਹਨੇ ਇੱਕ ਪਾਈਪ ਲਗਾਈ ਹੋਈ ਸੀ ਪਾਣੀ ਵਾਲੀ। ਸਾਡੀ ਮੀਡੀਆ ਟੀਮ ਨੇ ਉਸ ਚੀਜ਼ ਨੂੰ ਹਾਈਲਾਈਟ ਕੀਤਾ, ਤਾਂ ਜਿਸ ਦਾ ਨਤੀਜਾ ਅੱਜ ਤੁਸੀਂ ਦੇਖ ਲਓ ਵੀ ਇਹਨਾਂ ਨੇਪਾਲੀਆਂ ਦੀ ਦੁਕਾਨ ਤੇ ਇਸ ਵੇਲੇ ਜਿੱਥੇ ਗਾਹਕਾਂ ਦੀ ਲਾਈਨ ਨਹੀਂ ਟੁੱਟਦੀ ਸੀ, ਤਾਂ ਆ ਵੇਖ ਲਓ ਬਾਈ ਜੀ, ਰਸ਼ ਕਿੰਨਾ ਕੁ ਪੈਣ ਡਿਆ ਜੇ। ਇਹ ਸੋਸ਼ਲ ਮੀਡੀਆ ਦੀ ਪਾਵਰ ਹੈ, ਸਪੈਸ਼ਲੀ ਇੰਡੀਆ ਨਿਊਜ਼ ਪੰਜਾਬ ਦੀ ਅਬਿਲਿਟੀ ਹੈ ਕਿ ਸਾਡਾ ਚੈਨਲ ਹੈ ਜਿਹੜਾ ਕਿਸੇ ਵੀ ਬੰਦੇ ਨਾਲ ਰਿਆਇਤ ਨਹੀਂ ਕਰਦਾ, ਚਾਹੇ ਉਹ ਸਰਕਾਰ ਦਾ ਸੰਦ ਹੋਵੇ ਜਾਂ ਗੰਦ ਹੋਵੇ ਜਾਂ ਚੰਗ ਹੋਵੇ। ਅਸੀਂ ਹਮੇਸ਼ਾ ਹੀ ਸਮਾਜ ਨੂੰ ਉਹ ਚੀਜ਼ਾਂ ਦਿਖਾਉਣ ਦੇ ਲਈ ਯਤਨਸ਼ੀਲ ਰਹਿੰਦੇ ਹਾਂ ਜਿਨ੍ਹਾਂ ਦੀ ਸਮਾਜ ਨੂੰ ਲੋੜ ਹੁੰਦੀ ਹੈ। ਚੈਨਲ ਦੇ ਪੇਜ ਤੋਂ ਲਾਈਵ ਤਾਂ ਨਹੀਂ ਹੋਇਆ ਕਿ ਚੈਨਲ ਦਾ ਐਕਸੈਸ ਨਹੀਂ ਮਿਲਿਆ, ਇਸ ਵੇਲੇ ਟਾਈਮਿੰਗ ਬਿਜ਼ੀ ਹੁੰਦੀ ਹੈ ਕਈ ਵਾਰ, ਤਾਂ ਸੋਚਿਆ ਵੀ ਆਪਣੇ ਨਿੱਜੀ ਫੇਸਬੁੱਕ ਅਕਾਊਂਟ ਤੋਂ ਦਿਖਾ ਦਾਂ ਕਿ ਲੋਕਾਂ ਨੇ ਇਸ ਗੱਲ ਦਾ ਕਿੰਨਾ ਕੁ ਵਧੀਆ ਰਿਐਕਟ ਕੀਤਾ ਆ ਕਿ ਚਾਈਨੀਜ਼ ਜਿਹੜੇ ਫੂਡ ਬਣਾਉਂਦੇ ਆ, ਹਜੇ ਇੱਕ ਦੋ ਲੱਲੇ ਹੈਗੇ ਆ ਜਿਹੜੇ ਉੱਥੇ ਮੱਥਾ ਮਾਰਨ ਡਏ ਜੇ ਵੀ ਖਵਾ ਦੇ ਭਰਾਵਾ ਕੁਛ। ਇਹ ਮਾਤੜ ਉਹ ਜਿਹੇ ਹੋਣੇ ਆ ਜਿਨ੍ਹਾਂ ਨੂੰ ਘਰੇ ਬੀਬੀ ਗਿਆਂ ਨੂੰ ਰੋਟੀ ਕੋਈ ਨਹੀਂ ਦਿੰਦੀ ਹੋਣੀ। ਆਹ ਹਾਲਾਤ ਹੈ ਲੋਕਾਂ ਦੇ। ਅਸੀਂ ਸੀਵਰ ਦੇ ਪਾਣੀ ਨਾਲ ਧੋਤੇ ਭਾਂਡਿਆਂ 'ਚ ਤਾਂ ਖਾ ਲਾਂਗੇ, ਪਰ ਘਰੇ ਜਾ ਕੇ ਮਾਂ ਦੀਆਂ ਝਿੜਕਾਂ ਨਾਲ ਦਿੱਤੇ ਹੋਏ ਖਾਣੇ ਨਹੀਂ ਖਾ ਸਕਦੇ। ਧੰਨਵਾਦ ਮੁਕਤਸਰ ਵਾਲਿਓ, ਜਿੰਨੇ ਕੁ ਲੋਕਾਂ ਦੇ ਵਿੱਚ ਗੈਰਤ ਸੀ, ਅਣਖ ਸੀ, ਆਪਦੇ ਬੱਚਿਆਂ ਦੀ ਸਿਹਤ ਪ੍ਰਤੀ ਤੁਸੀਂ ਲੋਕ ਸੈਂਸਿਟਿਵ ਸੀ, ਉਹਨਾਂ ਲੋਕਾਂ ਨੇ ਅੱਜ ਇਸ ਧੰਦੇ ਦਾ ਬਾਈਕਾਟ ਕਰ ਦਿੱਤਾ ਆ। ਕੋਟਕਪੂਰਾ ਰੋਡ ਸ਼੍ਰੀ ਮੁਕਤਸਰ ਸਾਹਿਬ ਦੀਆਂ ਤਸਵੀਰਾਂ ਮੈਂ ਤੁਹਾਨੂੰ ਸਿੱਧੀਆਂ ਦਿਖਾਉਣ ਡਿਆ ਜੇ।
ਅੱਜ ਰੌਣਕ ਕਾਫੀ ਉੱਡੀ ਪਈ ਹੈ। ਬ੍ਰਦਰ, ਜਿੰਨੇ ਵੀ ਨੀਅਰ ਅਬਾਊਟ ਤਰਤਾਲੀ ਲੋਕ ਮੇਰੇ ਨਾਲ ਜੁੜੇ ਹੋਏ ਆ live, that I have no motive to destroy anybody's personal occupation. ਮੇਰਾ ਮੋਟਿਵ ਨਹੀਂ ਹੁੰਦਾ ਕਿ ਮੈਂ ਕਿਸੇ ਦੇ ਨਿੱਜੀ ਕਿੱਤੇ ਨੂੰ ਡਿਸਟਰੋਏ ਕਰਾਂ। My motive is only based on upon your good health. ਚੰਗੀ ਸਿਹਤ ਮਿਲੇ ਮੇਰੇ ਲੋਕਾਂ ਨੂੰ। ਜਿੰਨੇ ਲੋਕ ਮੇਰੇ ਪੇਜ ਨਾਲ ਜੁੜੇ ਆ, ਇਤਬਾਰ ਕਰਦੇ ਹੋ ਸਾਡੇ ਤੇ। ਸਾਰਾ ਦਿਨ ਹਜ਼ਾਰਾਂ ਲੋਕ ਐ ਮੇਰੀਆਂ ਖਬਰਾਂ ਦੇਖਦੇ ਆ, ਉਹਨਾਂ ਨੂੰ ਸੱਚ ਮੰਨਦੇ ਆ। ਕਦੀ ਕਿਸੇ ਇੱਕ ਵੀ ਵੀਰ ਭਾਈ ਭੈਣ ਭਰਾ ਨੇ ਕਮੈਂਟ ਨਹੀਂ ਕੀਤਾ ਵੀ ਸ਼ਾਂਤ ਸਾਹਿਬ ਤੁਸੀਂ ਝੂਠ ਬੋਲਣ ਡਏ ਜੇ। ਹਰੇਕ ਭੈਣ ਭਰਾ ਸਾਡੀ ਗੱਲ ਨੂੰ ਸੱਚ ਮੰਨਦਾ, ਤਾਂ ਸਾਡਾ ਵੀ ਫਰਜ਼ ਹੈ ਵੀ ਲੋਕਾਂ ਨੂੰ ਉਹੀ ਚੀਜ਼ਾਂ ਦਿਖਾਈਏ ਜੋ ਸਮਾਜ ਵਿੱਚ ਵਾਪਰਦੀਆਂ। ਤਾਂ ਹਾਲਾਤ ਦੇਖ ਲਓ ਵੀਰੋ, ਜੋ ਤੁਹਾਨੂੰ ਵੈਸੇ ਇੱਕ ਦੋ ਸਾਡੇ ਲੋਕ ਗੁੱਸਾ ਕਰ ਜਾਂਦੇ ਆ ਜਿਨ੍ਹਾਂ ਨੂੰ ਮੈਂ ਕੈਮਰਾ ਭੇਡਾਂ ਕਹਿ ਦਿੰਨਾ। ਇਹ ਤੋਂ ਕੋਈ ਹਜ਼ਾਰ। ਹਾਂਜੀ, you want to say anything?
ਨਹੀਂ ਨਹੀਂ ਵੀਰੇ, ਕੁਛ ਨਹੀਂ, ਬਸ ਵੈਸੇ ਤੁਹਾਡੀ ਸਵੇਰੇ ਵੀਡੀਓ ਵੇਖੀ ਸੀ ਇੱਥੇ।
ਕੀ ਕਹਿਣਾ ਚਾਹੁੰਦੇ ਹੋ ਜੀ? ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ?
ਤੇ ਇਹ ਆਪਣੇ ਨਹੀਂ, ਵੈਸੇ ਤਾਂ ਕੁਛ ਨਹੀਂ, ਬਸ ਇਹ ਇੱਥੇ ਹੀ ਧੋਂਦੇ ਭਾਂਡੇ ਆਏ ਤਾਂ।
ਸੀਵਰ ਚ ਧੋਂਦੇ ਆ?
ਨਹੀਂ, ਸੀਵਰ 'ਚ ਤਾਂ ਆਪਾਂ ਵੇਖਿਆ ਨਹੀਂ।
ਪਾਣੀ ਪਿਆ ਸੀ, ਗੰਦੇ ਪਾਣੀ ਦੀ ਵੀਡੀਓ ਦੇਖੀ ਹੋਣੀ,
ਹਾਂਜੀ, ਪਾਣੀ ਦਾ ਪਿਆ ਸੀ, ਪਰ ਆਪਾਂ ਵੇਖਿਆ ਨਹੀਂ ਧੋਂਦੇ ਕਿ ਨਹੀਂ।
ਵੀਡੀਓ ਦੇਖੀ ਕਿ ਨਹੀਂ?
ਹਾਂਜੀ, ਵੀਡੀਓ 'ਚ ਤਾਂ ਵੇਖਿਆ, ਪਰ ਇਹ ਜਿਵੇਂ ਕਹਿਣ ਦਾ ਮਤਲਬ ਹੈ, ਇਹ ਕਹਿੰਦੇ ਵੀ ਸਾਡਾ ਉਹ ਟੂਟੀ ਛੱਡੀ ਹੋਈ ਸੀਗੀ ਤੇ ਪਾਣੀ ਚੱਲੀ ਜਾਂਦਾ ਸੀ, ਉਹ ਮਿੱਟੀ ਨਾਲ ਰੁਕ ਗਿਆ, ਉਹ ਥੱਲੋਂ ਮਿੱਟੀ ਵਿੱਚ ਉਹ ਹੋ ਗਈ, ਰਲ ਗਈ ਪਾਣੀ ਦੇ ਨਾਲ, ਤੇ ਉਹ ਕਹਿੰਦੇ ਵੀ ਜਿਵੇਂ ਸੀਵਰ ਵਾਲਾ ਪਾਣੀ ਚੱਲੀ ਜਾਂਦਾ।
ਵੀਰ ਜੀ, ਜਦੋਂ ਪੁਲਿਸ ਕਿਸੇ ਬੰਦੇ ਤੇ ਗੋਲੀ ਵੀ ਮਾਰਦੀ ਆ ਨਾ ਜਾਂ ਵੱਜ ਜਾਂਦੀ ਆ, ਉਹ ਵੀ ਆਪਦਾ ਬਚਾਅ ਕਰਦੇ ਆ, ਤੇ ਇੱਕ ਇਹ ਬੰਦਾ ਕਿਉਂ ਨਾ ਕਰੂਗਾ? ਆਪਾਂ ਵੇਖਿਆ ਨਾ ਗੰਦੇ ਪਾਣੀ ਦੇ ਵਿੱਚ ਭਾਂਡੇ ਤਾਂ ਪਏ ਸੀ ਕਿ ਨਹੀਂ?
ਹਾਂਜੀ, ਇਹ ਤਾਂ ਹੈ। ਹਾਂਜੀ, ਉਹ ਤਾਂ ਪਏ ਸੀਗੇ।
ਬਟ ਲੋਕਾਂ ਨੂੰ ਚਾਹੀਦਾ ਵੀ ਬਚਾਅ ਕਰਨ ਆਪਦਾ। ਕਾਕੇ ਤੇਰੇ ਵਰਗੇ ਨਿੱਕੇ ਨਿੱਕੇ ਨਿਆਣੇ ਹੀ ਆ ਜਿਹੜੇ ਗੰਦੀ ਚੀਜ਼ ਖਾਂਦੇ ਆ।
ਹਾਂ ਆ।
ਤੈਨੂੰ ਪਤਾ ਇੱਕ ਫੀਤਾ ਕਿਰਮ ਨਾਂ ਦਾ ਜੀਵਾਣੂ ਹੁੰਦਾ ਸੀਵਰ ਦੇ ਪਾਣੀ 'ਚ, ਦਿਮਾਗ 'ਚ ਵੜ ਜਾਂਦਾ ਤਾਂ ਨਾੜਾਂ ਨੂੰ ਘੇਰ ਲੈਂਦਾ, ਲੋਕਾਂ ਨੂੰ ਦੌਰੇ ਪੈਣ ਲੱਗ ਪੈਂਦੇ ਆ।
ਹਾਂਜੀ ਹਾਂਜੀ।
ਏਜ ਕਿੰਨੀ ਹੈ ਬੇਟੇ ਤੇਰੀ?
ਮੇਰੀ ਸੋਲਾਂ ਸਾਲ।
ਸੋਲਾਂ ਸਾਲ। ਮੇਰਾ ਆਪਦਾ ਬੇਟਾ ਅਠਾਰਾਂ ਸਾਲ ਦਾ ਹੈ, ਤੇਰੇ ਜਿੱਡਾ ਹੀ ਹੈ।
ਅੱਗੇ ਤਾਂ ਇਹਨਾਂ ਦੇ ਵਾਧੂ ਰਸ਼ ਹੁੰਦਾ, ਅੱਜ ਤਾਂ ਇਹਨਾਂ ਦੇ ਹੈ ਹੀ ਨਹੀਂ ਕੋਈ।
ਅੱਜ ਰਸ਼ ਕਿਵੇਂ ਹੋਊਗਾ ਪੁੱਤ, ਜਦੋਂ ਸੀਵਰ ਦੇ ਪਾਣੀ ਵਾਲੇ ਚੀਜ਼ਾਂ ਨੂੰ ਮਾਵਾਂ ਖਾਣ? Your mom allow to yourself? ਮਾਂ ਤੇਰੀ ਅਲਾਉ ਕਰ ਦੂਗੀ ਪੁੱਤ ਸੀਵਰ ਵਾਲੇ ਪਾਣੀ 'ਚ ਖਾ?
ਨਹੀਂ।
ਮੇਰੀ ਵੀ ਨਹੀਂ ਕਰੂਗੀ, ਮੇਰੇ ਬੱਚਿਆਂ ਦੀ ਵੀ ਨਹੀਂ ਕਰੂਗੀ।
ਹਾਂਜੀ, ਐ ਤਾਂ ਇਹ ਸਾਡੇ ਨਾਲ ਹੀ ਸਾਡੀ ਸਟੋਰ ਵੀ ਉਹ ਲੱਗੀ ਸਾਹਮਣੇ,
ਹਾਂਜੀ,
ਤੇ ਸਾਰੇ ਇਕੱਠੇ ਹੀ ਰਹਿੰਦੇ ਆ ਪਰ।
ਤੂੰ ਦੇਖ ਬੇਟੇ, ਤੂੰ ਮੈਨੂੰ ਕਦੀ ਅੱਗੇ ਦੇਖਿਆ ਇਹਨਾਂ ਦੁਕਾਨਾਂ ਤੇ ਆਉਂਦਿਆਂ?
ਨਹੀਂ।
ਕਦੀ ਵੀ ਨਹੀਂ ਆਇਆ ਮੈਂ।
ਹਾਂਜੀ।
ਤੁਹਾਡੀ ਦੁਕਾਨ ਦਾ ਨਾਮ ਨਹੀਂ ਲੈ ਲਿਆ ਵੀ ਤੁਸੀਂ ਸੀਵਰ ਦਾ ਪਾਣੀ ਧੋਂਦੇ ਹੋ।
ਹਾਂਜੀ,
ਠੀਕ ਹੈ, ਜੋ ਨਹੀਂ ਧੋਂਦਾ ਉਹ ਨਹੀਂ ਧੋਂਦਾ, ਜੋ ਧੋਂਦਾ ਹੈ ਧੋਂਦਾ ਹੈ।
ਸਹੀ ਹੈ ਜੀ ਇਹ ਤਾਂ।
ਸਹੀ ਹੈ ਨਾ? ਪਰ ਲੋਕਾਂ ਦਾ ਫੈਸਲਾ ਕਿਵੇਂ ਲੱਗਿਆ ਜਿਹੜਾ ਅੱਜ ਨਹੀਂ ਆਏ?
ਸਹੀ ਹੈ, ਬਹੁਤ ਵਧੀਆ। ਇਹਨਾਂ ਨੂੰ ਹੁਣ ਪਤਾ ਲੱਗ ਜੂਗਾ।
ਠੀਕ ਕਰ ਰਹੇ ਸੀ ਕਿ ਗਲਤ ਕਰ ਰਹੇ ਸੀ?
ਇਹ ਤਾਂ ਗਲਤੀ ਕਰ ਰਹੇ ਸੀਗੇ।
ਆਪਾਂ ਘਰੇ ਵੀ ਭਾਂਡੇ ਧੋਨੇ ਆ, ਆਪਾਂ ਗੰਦੇ ਪਾਣੀ 'ਚ ਧੋਨੇ ਆ।
ਨਹੀਂ ਨਹੀਂ ਸਾਫ ਅੱਗੇ ਉੱਥੇ ਧੋਂਦੇ ਹੁੰਦੇ ਸੀ, ਉੱਥੇ ਸੀਵਰ ਬਣਿਆ ਹੋਇਆ ਸੀਗਾ, ਉਹ ਬਣਿਆ ਉੱਥੇ ਜਿਵੇਂ ਸੀਵਰ 'ਚ ਉੱਥੇ ਪੈਪ ਲਾ ਦਿੰਦੇ ਸੀ, ਭਾਂਡੇ ਪਏ ਰਹਿੰਦੇ ਕੋਲੇ, ਧੋਈ ਜਾਂਦੇ ਵਧੀਆ ਰਾਤ ਨੂੰ।
ਅੱਛਾ, ਪਰ ਜਿਹੜੇ ਵੀਡੀਓ 'ਚ ਧੋ ਰਹੇ ਸੀ ਉਹ ਲਾਇਆ ਤਾਂ ਜੁਗਾੜ ਹੀ ਸੀ ਨਾ ਗੰਦ ਘੋਲਣ ਦਾ।
ਹਾਂ ਹਾਂ ਆ ਹੁਣ ਉਹ ਸਕੂਲ ਵਾਲਿਆਂ ਨੇ ਬੰਦ ਕਰਾਤਾ ਤੇ ਹੁਣ ਇਹ ਫਿਰ ਸਿੱਧਾ ਦੂਜੋਂ ਉੱਧਰੋਂ ਹੀ ਧੋਣ ਲੱਗ ਗਏ ਉੱਥੇ ਹੀ। ਉੱਥੇ ਉਹਦੇ ਕਰਕੇ ਉਹਨਾਂ ਨੇ ਬਣਵਾ ਵੀ ਦਿੱਤਾ ਸੀ, ਉਹ ਸਾਰਾ ਸੀਵਰ ਦਾ ਹੀ ਹੈ ਤੇ ਉਹ ਫਿਰ ਮਿੱਟੀ ਭਰ ਗਈ, ਤਾਂ ਕਰਕੇ ਸਾਰਾ ਘੁਲ ਗਿਆ ਵਿੱਚ ਸਮਾਂ।
ਬੇਟਾ, you are brave person. Bahadur ਲੋਕ ਹੁੰਦੇ ਆ ਜਿਹੜੇ ਕੈਮਰੇ ਦਾ ਸਾਹਮਣਾ ਕਰਦੇ ਆ। ਜਿਉਂਦਾ ਰਹੇ ਪੁੱਤ, thank you. ਇੱਕ ਬੱਚਾ ਆਇਆ ਸੀ, ਸਾਰੀ ਘਟਨਾ ਦੱਸ ਗਿਆ, ਗੱਲਬਾਤ। ਦੁਬਾਰਾ ਫਿਰ ਤੋਂ ਲਾਈਵ ਦਿਖਾ ਦਾਂ ਜੀ। ਇੱਕ ਕਾਰ ਵਾਲਾ ਭਰਾ ਰੋਕਿਆ, ਪਤਾ ਨਹੀਂ ਵਿਚਾਰਾ ਕਿੰਨਾ ਕੁ ਮਜਬੂਰ ਹੋਣਾ। ਦੇਖੋ ਅੱਗੇ ਕੁਰਬਾਨੀ ਦਿੰਦਾ ਸੀਵਰ ਵਾਲੇ ਪਾਣੀ ਨਾਲ ਧੋਤੇ ਭਾਂਡਿਆਂ 'ਚ ਖਾਣ ਦੀ ਕਿ ਨਹੀਂ ਦਿੰਦਾ। ਬਟ ਹਾਲਾਤ ਇਹੀ ਹੈ, ਗੰਦਗੀ ਪਰੋਸੀ ਜਾ ਰਹੀ ਹੈ। ਸਿੱਧਾ ਪ੍ਰਸਾਰਣ ਅਸੀਂ ਤੁਹਾਨੂੰ ਦਿਖਾਇਆ। ਤਾਂ ਅੱਜ ਸਪੈਸ਼ਲੀ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਣੀ ਸੀ, ਆਪਾਂ ਕੱਲ ਖਬਰ ਦਿਖਾਈ, ਸਿਹਤ ਵਿਭਾਗ ਐਕਟੀਵੇਟ ਹੋਇਆ। ਡਾਕਟਰ ਦਪਿੰਦਰ ਹੈ, ਕਾਫੀ ਸਟ੍ਰਿਕਟ ਅਧਿਕਾਰੀ ਆ ਸਿਹਤ ਵਿਭਾਗ ਦੇ, ਛੱਡਦੇ ਨਹੀਂ ਵੈਸੇ ਕਿਸੇ ਨੂੰ। ਤਾਂ ਡਾਕਟਰ ਦਪਿੰਦਰ ਦੇ ਧਿਆਨ 'ਚ ਮਾਮਲਾ ਆਇਆ, ਉਹਨਾਂ ਨੇ ਥੱਲੇ ਵਿਭਾਗ ਦੀ ਚੂਲ ਕੱਸਤੀ। ਅੱਜ ਧੜਾ ਧੜ ਵਿਭਾਗ ਨੇ ਸੈਂਪਲਿੰਗ ਕੀਤੀ ਹੈ। ਸੈਂਪਲਿੰਗ ਰੇੜੀਆਂ ਫੜੀਆਂ ਵਾਲਿਆਂ ਦੀ ਤਾਂ ਕਰਨੀ ਸੀ, ਨਾਲ ਸ਼ਰਾਬ ਦੇ ਠੇਕੇਦਾਰ ਵੀ ਰਗੜ ਤੇ ਮਹਿਕਮੇ ਨੇ। ਸ਼ਰਾਬ ਠੇਕੇਦਾਰਾਂ ਦੇ ਵੀ ਸੈਂਪਲ ਭਰ ਲਏ ਵੀ ਦਾਰੂਆਂ ਐਕਸਪਾਇਰ ਵੇਚ ਡਏ ਜੇ ਕਿ ਚੱਜ ਦੀਆਂ ਵੇਚਦੇ ਜੇ। ਇੱਕ ਖਬਰ ਜਿਹੜੀ ਸਹੀ ਢੰਗ ਨਾਲ ਲੱਗੀ ਹੁੰਦੀ ਆ, ਉਹਦਾ ਇੰਪੈਕਟ ਇਹੀ ਹੁੰਦਾ। ਜਦੋਂ ਚੱਜ ਨਾਲ ਪੱਤਰਕਾਰ ਕਿਤੇ ਖਬਰ ਕਵਰ ਕਰਦੇ ਆ, ਉਹ ਇਹੀ ਅਸਰ ਦਿਖਾਉਂਦੀ ਹੈ। ਅੱਜ ਸ਼ਰਾਬ ਠੇਕੇਦਾਰਾਂ ਨੂੰ ਵੀ ਇਹਦਾ ਖਾਮਿਆਜ਼ਾ ਭੁਗਤਣਾ ਪਿਆ ਹੈ। ਜਿਹੜੀ ਖਬਰ ਆਪਾਂ ਕੱਲ ਦਿਖਾਈ ਸੀ, ਸ਼ਰਾਬਾਂ ਦੇ ਠੇਕਿਆਂ ਤੋਂ ਵੀ ਸਿਹਤ ਵਿਭਾਗ ਨੇ ਸੈਂਪਲ ਲਏ ਹੈ। ਸਿਹਤ ਵਿਭਾਗ ਨੇ ਅੱਜ ਆਪਦੀਆਂ ਪਾਵਰਸ ਨੂੰ ਐਕਸਰਸਾਈਜ਼ ਕੀਤਾ ਹੈ, ਆਪਦੀਆਂ ਸ਼ਕਤੀਆਂ ਦਾ ਅਭਿਆਸ ਕੀਤਾ ਸਿਹਤ ਵਿਭਾਗ ਨੇ ਵੀ ਕਿੰਨੀ ਕੁ ਕਪੈਸਿਟੀ ਅਸੀਂ ਰੱਖਦੇ ਹਾਂ, ਡੋਲਿਆਂ 'ਚ ਜਾਨ ਕਿੰਨੀ ਕੁ ਕਿੰਨੀ ਕੁ ਸਾਡੀ ਕਲਮ ਚੱਲਦੀ ਹੈ। ਤੇ ਠੇਕੇਦਾਰਾਂ ਵਾਸਤੇ ਵੀ ਕੰਨ ਖੜੇ ਹੋ ਗਏ। ਇਸ ਤੋਂ ਬਾਅਦ ਐਕਸਪਾਇਰ ਬੀਅਰਸ ਆ। ਮੇਰਾ ਦੋਸਤ ਇੱਕ ਲਾਈਵ 'ਚ ਮੇਰੇ ਨਾਲ ਜੁੜਿਆ ਖੜਾ, ਮਨਜੀਤ ਨਾਰ, ਕੁਝ ਦਿਨ ਪਹਿਲਾਂ ਇਹਦੇ ਕੋਲੇ ਬੰਦੇ ਆਏ ਸੀ, ਦੱਸ ਕੇ ਗਏ ਸੀ ਕਿ ਠੇਕਿਆਂ ਤੇ ਐਕਸਪਾਇਰ ਬੀਅਰ ਵੇਚੀ ਜਾ ਰਹੀ ਹੈ। ਸਾਡੇ ਕੋਲੇ ਸੋਲਿਡ ਐਵੀਡੈਂਸ ਨਹੀਂ ਸੀਗਾ, ਅਸੀਂ ਉਸ ਚੀਜ਼ ਨੂੰ ਹਾਈਲਾਈਟ ਨਹੀਂ ਕਰ ਸਕੇ। ਇਹਦੇ ਜੂਠੇ ਭਾਂਡਿਆਂ ਵਾਂਗੂ, ਸੀਵਰ ਦੇ ਪਾਣੀ ਵਾਲੇ ਭਾਂਡਿਆਂ ਵਾਂਗੂ ਐਵੀਡੈਂਸ ਹੁੰਦਾ ਤਾਂ ਕਸਰ ਉੱਥੇ ਵੀ ਨਹੀਂ ਛੱਡਣੀ ਸੀ ਆਪਾਂ ਕੋਈ।
ਤਾਂ ਬਟ ਅੱਜ ਸਿਹਤ ਵਿਭਾਗ ਦਾ ਰੋਲ ਹੈ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ 'ਚ, ਬੜਾ ਵਧੀਆ ਰੋਲ ਉਹਨਾਂ ਨੇ ਪਲੇ ਕੀਤਾ ਹੈ, ਸੈਂਪਲਿੰਗ ਕੀਤੀ ਹੈ। ਹੁਣ ਗੰਦ ਖਵਾਉਣ ਵਾਲੇ ਲੋਕ ਜੁਰਮਾਨਾ ਤਾਂ ਭਾਵੇਂ ਦੋ ਹਜ਼ਾਰ ਹੋਵੇ, ਹਜ਼ਾਰ ਹੋਵੇ, ਪੰਜ ਸੌ ਹੋਵੇ, ਕਿਉਂਕਿ ਇਹਨਾਂ ਦੀ ਸੈਟਿੰਗ ਹੁੰਦੀ ਹੈ। ਇਮਾਨਦਾਰੀ ਜਿਹੜੀ ਹੈ ਬੜੇ ਵੱਡੇ ਪੱਧਰ ਤੇ ਫੈਲੀ ਹੋਈ ਹੈ ਮੌਜੂਦਾ ਸਿਸਟਮ 'ਚ। ਇਹਨਾਂ ਨੂੰ ਸਜ਼ਾ ਨਹੀਂ ਹੋਣੀ। ਸਮਾਜ ਦੇ ਲੋਕ, ਸਮਾਜ ਵਿੱਚ ਵਸਦੇ ਲੋਕਾਂ ਨੂੰ ਗੰਦ ਖਵਾਉਣ ਵਾਲੇ ਇਹਨਾਂ ਲੋਕਾਂ ਨੂੰ ਸਜ਼ਾ ਨਹੀਂ ਹੋਣੀ, ਸੈਟਿੰਗ ਹੋ ਜਾਣੀ ਹੈ। ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਰੁਪਏ ਜੁਰਮਾਨਾ ਪਾ ਕੇ ਇਹਨਾਂ ਦਾ ਖਹਿੜਾ ਛੱਡ ਦੇਣਗੇ। ਇੱਕ ਹੋਰ ਆ ਰੇਹੜੀ ਵਾਲਾ ਵਿਚਾਰਾ ਚੱਲਣ ਡਿਆ ਜੇ ਘਰੇ ਟਾਈਮ ਸਿਰ ਵਿਹਲਾ ਹੋ ਕੇ। ਤੇ ਇਹਨਾਂ ਲੋਕਾਂ ਨੂੰ ਸਜ਼ਾ ਨਹੀਂ ਹੋਣੀ, ਪਰ ਉਹਦੇ ਬਾਵਜੂਦ ਵੱਡੀ ਸਜ਼ਾ ਇਹ ਹੈ ਕਿ ਲੋਕਾਂ ਨੇ ਜਿਹੜਾ ਇਸ ਗੰਦਗੀ ਦੇ ਢੇਰਾਂ ਤੋਂ ਕਿਨਾਰਾ ਕਰ ਲਿਆ ਹੈ। ਤਾਂ ਵੀਰੇ, ਜਿੰਨੇ ਵੀ ਤੁਸੀਂ ਵੀਰ ਭਾਈ ਭੈਣ ਭਰਾ ਮੇਰੇ ਨਾਲ ਲਾਈਵ ਜੁੜੇ ਜੇ, ਅਜਿਹੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਨੂੰ ਮੇਰੇ ਤੱਕ ਪਹੁੰਚਾਉਣਾ ਚਾਹੁੰਦੇ ਹੋ, ਤੁਹਾਡੇ ਕੋਲ ਡਾਟਾ ਆਉਂਦਾ ਹੈ, ਤਾਂ ਮੈਂ ਤੁਹਾਡੇ ਲਈ ਵਚਨਬੱਧ ਹਾਂ ਕਿ ਮੈਂ ਤੁਹਾਡੇ ਵੱਲੋਂ ਦਿੱਤੀ ਗਈ ਹਰ ਜਾਣਕਾਰੀ ਨੂੰ ਗੁਪਤ ਰੱਖਾਂਗਾ ਤੇ ਸਮਾਜ ਵਿੱਚ ਗੰਦਗੀ ਫੈਲਾਉਣ ਵਾਲੇ ਲੋਕਾਂ ਨੂੰ ਜਿਹੜਾ ਆਪਾਂ ਕਦੇ ਵੀ ਨਹੀਂ ਬਖਸ਼ਾਂਗੇ। ਇਸੇ ਹੀ ਵਚਨਬੱਧਤਾ ਨੂੰ ਦੁਹਰਾਉਂਦਾ ਹੋਇਆ ਤੇ ਚਾਈਨਾ ਫੂਡ ਵਾਲਿਆਂ ਦੀ ਖਾਲੀ ਰੇਹੜੀ ਨੂੰ ਦਿਖਾਉਂਦਾ ਹੋਇਆ ਇਸ ਲਾਈਵ ਦਾ ਮੈਂ ਐਂਡ ਕਰ ਰਿਹਾ ਜੀ। ਆਪਦਾ ਕੀਮਤੀ ਸਮਾਂ ਤੁਸੀਂ ਮੈਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।